ਦੋਸਤੋ, ਹੁਣੇ ਹੁਣੇ ਇੱਥੋਂ ਆਈ ਵੱਡੀ ਮਾੜੀ ਖਬਰ, ਸਤਵੰਜਾ ਲੋਕਾਂ ਦੀ ਹੋਈ ਮੌਤ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਜੀ ਹਾਂ, ਕੇਰਲ 'ਚ ਜ਼ਮੀਨ ਖਿਸਕਣ ਕਾਰਨ ਆਏ ਹੜ੍ਹਾਂ ਨੇ ਭਾਰੀ ਤਬਾਹੀ ਮਚਾ ਦਿੱਤੀ ਹੈ। ਵਾਇਨਾਡ ਦਾ ਨਜ਼ਾਰਾ ਕਾਫੀ ਡਰਾਉਣਾ ਬਣ ਗਿਆ ਹੈ। ਹੋਇਆ ਇੰਜ ਕਿ ਕੱਲ੍ਹ ਪੱਟਾ ਮੁੰਡਕਾਈ ਪਿੰਡ ਦੇ ਪੋਟਕੁਲ ਦੇ ਵਿੱਚ ਨਦੀਆਂ ਲਾਸ਼ਾਂ ਦੇ ਵਿੱਚ ਬਦਲ ਗਈਆਂ। ਥਾਂ ਥਾਂ ਤੇ ਲੋਕਾਂ ਦੀਆਂ ਲਾਸ਼ਾਂ ਪਾਣੀ ਦੇ ਵਿੱਚ ਤੈਰ ਕਰ ਗਈਆਂ। ਜੀ ਹਾਂ, ਇੱਕ ਥਾਂ ਤੇ ਛੇ ਲੋਕ ਦੇ ਸਰੀਰ ਦੇ ਅੰਗ ਵਹਿ ਗਏ। ਹੁਣ ਸਤਵੰਜਾ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਸੱਤਰ ਕਰੀਬ ਦੇ ਲੋਕ ਜ਼ਖਮੀ ਹੋ ਚੁੱਕੇ ਨੇ। ਬਚਾਅ ਕਾਰਜ ਦੇ ਵਿੱਚ ਦੋ ਸੌ ਪਚਵੰਜਾ ਜਵਾਨਾਂ ਦੇ ਨਾਲ ਨਾਲ ਮੈਡੀਕਲ ਟੀਮ ਵੀ ਮੌਕੇ ਤੇ ਤੈਨਾਤ ਹੈ। ਇਸ ਦੇ ਨਾਲ ਹੀ ਐਨ ਡੀ ਆਰ ਐਫ ਅਤੇ ਐਸ ਡੀ ਆਰ ਐਫ ਦੇ ਜਵਾਨ ਬਚਾਅ ਕਾਰਜ 'ਚ ਸਰਗਰਮੀ ਨਾਲ ਲੱਗੇ ਹੋਏ ਨੇ। ਹਵਾਈ ਸੈਨਾ ਦੇ ਐਮ ਆਈ ਸਤਾਰਾਂ ਜਹਾਜ਼ ਵੀ ਬਚਾਅ ਕਾਰਜ ਦੇ ਵਿੱਚ।